ਜੇਕਰ ਤੁਸੀਂ ਵੀ ਜੁਲਾਈ ਦੇ ਮਹੀਨੇ ਬੈਂਕਾਂ ਦੇ ਕੰਮ ਨਿਬੇੜਨਾ ਚਾਹੁੰਦੇ ਹੋ ਤੇ ਇਹ ਖਬਰ ਤੁਹਾਡੇ ਲਈ ਹੈ, ਕਿਉਂਕਿ ਜੁਲਾਈ ਦੇ ਮਹੀਨੇ 15 ਦਿਨ ਜਿਹੜੀਆਂ ਬੈਂਕਾਂ ਉਹ ਬੰਦ ਰਹਿਣਗੀਆਂ। ਆਰਬੀਆਈ ਦੇ ਵੱਲੋਂ ਛੁੱਟੀਆਂ ਦਾ ਐਲਾਨ ਜਿਹੜਾ ਉਹ ਕੀਤਾ ਗਿਆ ਹੈ ਬੈਂਕਾਂ ਦੀਆਂ, ਤੇ ਇਸ ਲਈ ਪੂਰੀ ਤੁਹਾਨੂੰ ਜਾਣਕਾਰੀ ਜਿਹੜੀ ਉਹ ਦੇ ਦਿੰਨੇ ਆ। ਇਹ ਬੈਂਕਾਂ ਜਿਹੜੀਆਂ ਉਹ ਜੁਲਾਈ ਦੇ ਮਹੀਨੇ ਬੰਦ ਰਹਿਣਗੀਆਂ। ਜੁਲਾਈ ਦੇ ਕੁੱਲ 31 ਦਿਨਾਂ 'ਚ 12 ਦਿਨ ਜਿਹੜੀਆਂ ਬੈਂਕਾਂ ਬੰਦ ਰਹਿਣਗੀਆਂ। 3 ਜੁਲਾਈ ਦੀ ਗੱਲ ਕਰ ਲਈਏ, 3 ਜੁਲਾਈ ਜਿਹੜੀ ਆ ਬੇਹਦੀਨ ਖੱਲਾ ਮੌਕੇ ਸ਼ਿਲਾਂਗ ਦੇ ਬੈਂਕ ਜਿਹੜੇ ਆ ਉਹ ਬੰਦ ਰਹਿਣਗੇ। 6 ਜੁਲਾਈ ਦੀ ਗੱਲ ਕਰਨੇ ਆ, MHIP ਡੇ ਮੌਕੇ ਅਜਵਾਲ 'ਚ ਬੈਂਕ ਹੋਲੀਡੇ ਹੋਵੇਗਾ। 7 ਜੁਲਾਈ ਨੂੰ ਦੇਸ਼ ਦੇ ਸਾਰੇ ਬੈਂਕ ਐਤਵਾਰ ਨੂੰ ਬੰਦ ਰਹਿਣਗੇ। ਬੈਂਕ ਜਿਹੜੇ ਆ ਲੋਕਾਂ ਦੇ ਵੱਲੋਂ ਜਿਹੜੇ ਕੰਮ ਨਿਬੇੜਨੇ ਆ ਉਹ ਤਾਂ ਉਹਨਾਂ ਲਈ ਇਹ ਖਬਰ ਹੈ, ਪਰ ਸਟਾਫ ਜਿਹੜਾ ਵਾ ਬੈਂਕ ਦਾ ਸਟਾਫ, ਉਹਨਾਂ ਲਈ ਵੀ ਬੈਂਕ ਦੀ ਜਿਹੜੀਆਂ ਛੁੱਟੀਆਂ ਨੇ ਉਹ ਵੀ ਹੋ ਸਕਦੇ ਨੇ। ਐਤਵਾਰ ਕਈ ਵਾਰ ਜਿਹੜੇ ਆ ਬੈਂਕ ਦਾ ਸਟਾਫ ਹੁੰਦਾ ਵਾ ਉਹ ਆਉਂਦਾ ਹੈ ਤੇ ਆਪਣੇ ਕੰਮਕਾਜ ਜਿਹੜੇ ਨਿਬੇੜਦਾ, ਪਰ ਉਹਨਾਂ ਲਈ ਵੀ ਇਹ ਖਬਰ ਹੈ ਕਿਉਂਕਿ ਐਤਵਾਰ ਵਾਲੇ ਦਿਨ ਵੀ ਹੁਣ ਬੈਂਕ ਜਿਹੜੇ ਆ ਇਹ ਬੰਦ ਰਹਿਣਗੇ। ਦੱਸ ਦਈਏ 7 ਜੁਲਾਈ ਦੀ ਕਰ ਲੈਂਦੇ ਆ ਗੱਲ, ਤੇ 7 ਜੁਲਾਈ ਨੂੰ ਦੇਸ਼ ਦੇ ਸਾਰੇ ਬੈਂਕ ਐਤਵਾਰ ਨੂੰ ਬੰਦ ਰਹਿਣਗੇ। 8 ਜੁਲਾਈ ਕੰਗ ਰਥ ਯਾਤਰਾ ਮੌਕੇ ਇੰਫਾਲ ਦੇ ਬੈਂਕ ਬੰਦ ਰਹਿਣਗੇ। 9 ਜੁਲਾਈ ਨੂੰ ਰੰਗਟੋਕ 'ਚ ਬੈਂਕ ਡਰੂਕਪਾ ਸ਼ੇਜੀ ਮੌਕੇ ਬੰਦ ਰਹੇਗੀ। 13 ਜੁਲਾਈ ਨੂੰ ਦੂਜਾ ਸ਼ਨੀਵਾਰ ਹੋਣ ਕਰਕੇ ਦੇਸ਼ ਦੇ ਸਾਰੇ ਬੈਂਕ ਬੰਦ ਰਹਿਣਗੇ। 14 ਜੁਲਾਈ ਨੂੰ ਐਤਵਾਰ ਨੂੰ ਦੇਸ਼ ਦੇ ਸਾਰੇ ਬੈਂਕ ਜਿਹੜੇ ਆ ਬੰਦ ਰਹਿਣਗੇ। 16 ਜੁਲਾਈ ਵਾਲੇ ਦਿਨ ਵੀ ਹਰੇਲਾ ਦੇ ਮੌਕੇ ਤੇ ਦੇਹਰਾਦੂਨ ਦੇ ਬੈਂਕ 'ਚ ਛੁੱਟੀ ਹੋਵੇਗੀ। 17 ਜੁਲਾਈ ਮੁਹਰਮ ਮੌਕੇ ਦੇਸ਼ ਦੇ ਲਈ ਕਈ ਸੂਬਿਆਂ 'ਚ ਬੈਂਕ ਦੀ ਛੁੱਟੀ ਜਿਹੜੀ ਆ ਹੋਣ ਵਾਲੀ ਆ। ਸਿਰਫ ਪਣਜੀ, ਤਿਰੂਵਨੰਤਪੁਰਮ, ਕੋਚੀ, ਕੋਹਿਮਾ, ਈਟਾਨਗਰ, ਇੰਫਾਲ ਤੇ ਦੇਹਰਾਦੂਨ ਤੇ ਰੰਗਟੋਕ, ਗੁਹਾਟੀ, ਚੰਡੀਗੜ੍ਹ, ਭੁਵਨੇਸ਼ਵਰ, ਅਹਿਮਦਾਬਾਦ ਦੇ ਬੈਂਕ ਜਿਹੜੇ ਆ ਉਹ ਖੁੱਲੇ ਰਹਿਣਗੇ। ਸਿਰਫ ਇਹਨਾਂ ਸੂਬਿਆਂ ਦੇ ਵਿੱਚ ਜਿਹੜੀਆਂ ਬੈਂਕਾਂ ਖੁੱਲੀਆਂ ਰਹਿਣਗੀਆਂ, ਬਾਕੀਆਂ 'ਚ ਬੈਂਕਾਂ ਜਿਹੜੀਆਂ ਉਹ ਬੰਦ ਰਹਿ ਸਕਦੀਆਂ ਨੇ। 21 ਜੁਲਾਈ ਨੂੰ ਦੇਸ਼ ਦੇ ਸਾਰੇ ਬੈਂਕ ਐਤਵਾਰ ਨੂੰ ਬੰਦ ਰਹਿਣਗੇ। ਸਟਾਫ ਵੀ ਜਿਹੜਾ ਬੈਂਕ 'ਚ ਨਹੀਂ ਆਏਗਾ ਕਿਉਂਕਿ ਬੈਂਕ ਜਿਹੜੇ ਆ ਬੰਦ ਰਹਿਣਗੇ। ਆਰਬੀਆਈ ਦੇ ਵੱਲੋਂ ਛੁੱਟੀਆਂ ਦਾ ਇਹ ਐਲਾਨ ਕੀਤਾ ਗਿਆ ਹੈ। 27 ਜੁਲਾਈ ਨੂੰ ਚੌਥਾ ਸ਼ਨੀਵਾਰ ਹੋਣ ਕਰਕੇ ਦੇਸ਼ ਦੇ ਸਾਰੇ ਬੈਂਕ 'ਚ ਛੁੱਟੀਆਂ ਹੋਵੇਗੀ। 28 ਜੁਲਾਈ ਮਹੀਨੇ ਦਾ ਆਖਰੀ ਐਤਵਾਰ ਬੈਂਕ ਬੰਦ ਰਹਿਣਗੇ। ਲਗਾਤਾਰ ਇਹ ਬੈਂਕ ਜਿਹੜੇ ਆ ਬੰਦ ਰਹਿ ਸਕਦੇ ਨੇ। ਐਤਵਾਰ ਵਾਲੇ ਲਗਾਤਾਰ 15 ਦਿਨ ਇਹ ਬੈਂਕ ਬੰਦ ਰਹਿ ਸਕਦੇ ਨੇ। ਜੁਲਾਈ ਦੇ ਕੁੱਲ 31 ਦਿਨਾਂ 'ਚ 12 ਦਿਨ ਜਿਹੜੇ ਬੈਂਕ ਬੰਦ ਰਹਿਣਗੇ। ਇਸ ਲਈ ਜਿਹੜੇ ਲੋਕ ਬੈਂਕਾਂ ਦਾ ਕੰਮ ਨਿਬੇੜਨਾ ਚਾਹੁੰਦੇ ਨੇ ਉਹ ਹੁਣ ਹੀ ਇਹਨਾਂ ਦਿਨਾਂ ਦੇ ਵਿੱਚ ਹੀ ਆਪਣਾ ਕੰਮ ਜਿਹੜਾ ਉਹ ਨਿਬੇੜ ਲੈਣ, ਕਿਉਂਕਿ ਜੁਲਾਈ ਦੇ ਮਹੀਨੇ ਬੈਂਕ ਜਿਹੜੇ ਕਾਫੀ ਦਿਨਾਂ ਲਗਾਤਾਰ ਜਿਹੜੇ ਆ ਕੁਝ ਨਾ ਕੁਝ ਤਿਉਹਾਰ ਹੁੰਦੇ ਨੇ, ਲਗਾਤਾਰ ਤਿਉਹਾਰਾਂ ਦੇ ਨਾਲ ਜਿਹੜੇ ਕਰਕੇ ਬੈਂਕਾਂ ਜਿਹੜੀਆਂ ਬੰਦ ਰਹਿਣਗੀਆਂ। ਆਰਬੀਆਈ ਦੇ ਵੱਲੋਂ ਛੁੱਟੀਆਂ ਦਾ ਐਲਾਨ ਜਿਹੜਾ ਇਹ ਕੀਤਾ ਗਿਆ ਹੈ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।